ਰੋਜ਼ ਦੀ ਤਰ੍ਹਾਂ ਹਾਈਵੇ ਤੇ ਬੈਠਾ ਸਿਕਿਉਰਿਟੀ ਗਾਰਡ ਦੇਖਦਾ ਹੈ ਕਿ ਦੋ ਤੋਂ ਤਿੰਨ ਵਜੇ ਦੇ ਵਿੱਚ ਇੱਕ ਲੇਡੀ ਇੱਕ ਛੋਟੀ ਬੱਚੀ ਨੂੰ ਆਪਣੀ ਸਕੂਟੀ ਤੇ ਬਿਠਾਏ ਹੋਏ ਇੱਕ ਸੁੰਨਸਾਨ ਇਲਾਕੇ, ਜਿੱਥੇ ਆਬਾਦੀ ਨਹੀਂ ਹੈ, ਉਧਰ ਨੂੰ ਜਾ ਰਹੀ ਹੁੰਦੀ ਹੈ। ਇਹ ਜਿਹੜਾ ਰਸਤਾ ਸੀ ਇੱਕ ਸੁੰਨਸਾਨ ਇਲਾਕੇ ਜੰਗਲ ਵੱਲ ਨੂੰ ਜਾ ਰਿਹਾ ਹੁੰਦਾ ਹੈ। ਹੁਣ ਤੱਕ ਤਾਂ ਬਿਲਕੁਲ ਠੀਕ ਸੀ, ਪਰ ਅੱਧੇ ਘੰਟੇ ਬਾਅਦ ਉਹ ਲੇਡੀ ਵਾਪਸ ਆ ਰਹੀ ਹੁੰਦੀ ਹੈ, ਪਰ ਇਕੱਲੀ। ਉਹ ਛੋਟੀ ਬੱਚੀ ਉਸ ਦੇ ਨਾਲ ਨਹੀਂ ਹੁੰਦੀ। ਸਿਕਿਉਰਿਟੀ ਗਾਰਡ ਦੇ ਮਨ ਦੇ ਵਿੱਚ ਇੱਕ ਸ਼ੱਕ ਪੈਦਾ ਹੋਇਆ ਕਿ ਇੱਕ ਸੁੰਨਸਾਨ ਇਲਾਕੇ ਦੇ ਵਿੱਚ ਇੱਕ ਲੇਡੀ ਆਪਣੇ ਬੱਚੇ ਨੂੰ ਲੈ ਕੇ ਕਿਉਂ ਗਈ, ਤੇ ਜੇਕਰ ਉਹ ਗਈ ਵੀ ਸੀ ਤਾਂ ਫਿਰ ਇਕੱਲੀ ਕਿਉਂ ਆਈ, ਉਹ ਆਪਣੀ ਲੜਕੀ ਨੂੰ ਉੱਥੇ ਕਿਉਂ ਛੱਡ ਕੇ ਆਈ। ਇਹੋ ਜਿਹੇ ਕਈ ਸਵਾਲਾਂ ਨੂੰ ਮਨ ਦੇ ਵਿੱਚ ਬਿਠਾਏ ਪਹਿਲਾਂ ਤਾਂ ਉਹ ਸੋਚਦਾ ਰਿਹਾ, ਪਰ ਫਿਰ ਉਸ ਦਾ ਜਦੋਂ ਮਨ ਨਹੀਂ ਮੰਨਿਆ ਤਾਂ ਉਸਨੇ ਸੋਚਿਆ ਕਿ ਇਸ ਦੇ ਬਾਰੇ ਪਤਾ ਕੀਤਾ ਜਾਵੇ। ਉਸ ਲੇਡੀ ਵੱਲ ਜਦੋਂ ਉਹ ਤੁਰਦਾ ਹੈ, ਪਰ ਉਹ ਲੇਡੀ ਉੱਥੋਂ ਜਾ ਚੁੱਕੀ ਹੁੰਦੀ ਹੈ। ਹੁਣ ਉਹ ਜਿਸ ਤਰਫ ਗਈ ਹੁੰਦੀ ਹੈ ਉਧਰ ਨੂੰ ਉਹ ਤੀਹ ਮੀਟਰ ਦੀ ਦੂਰੀ ਤੱਕ ਚੱਲਦਾ ਹੈ ਤਾਂ ਉਹ ਬੱਚੀ ਦੇ ਪੈਰਾਂ ਦੇ ਨਿਸ਼ਾਨ ਵੇਖ ਕੇ ਚੌਂਕ ਜਾਂਦਾ ਹੈ, ਕਿਉਂਕਿ ਅੱਗੇ ਜਾ ਕੇ ਬੱਚੀ ਨਹੀਂ ਸੀ। ਉਹ ਸੋਚਦਾ ਹੈ ਕਿ ਇਹਨਾਂ ਅੱਧੇ ਘੰਟੇ ਦੇ ਵਿੱਚ ਹੀ ਉਹ ਬੱਚੀ ਕਿੱਥੇ ਗਾਇਬ ਹੋ ਗਈ, ਗਾਇਬ ਹੋ ਗਈ ਸੀ ਜਾਂ ਫਿਰ ਉਸ ਦੇ ਨਾਲ ਕੋਈ ਅਣਹੋਣੀ ਹੋ ਚੁੱਕੀ ਸੀ। ਅੱਜ ਦੀ ਸਟੋਰੀ ਹੈ ਦਾ ਕੇਸ ਆਫ Dilroz. Ludhiana ਦੇ ਸਿਮਲਾਪੁਰੀ ਇਲਾਕੇ ਦੇ ਵਿੱਚ ਹਰਪ੍ਰੀਤ ਸਿੰਘ ਦੀ ਫੈਮਿਲੀ, ਜਿਸ ਦੇ ਵਿੱਚ ਉਹਨਾਂ ਦੇ ਪਿਤਾ, ਉਹਨਾਂ ਦੀ ਪਤਨੀ ਤੇ ਦੋ ਬੱਚੇ ਸੀ, ਜਿਸ ਦੇ ਵਿੱਚ ਇੱਕ ਉਹਨਾਂ ਦਾ ਵੱਡਾ ਮੁੰਡਾ ਤੇ ਛੋਟੀ ਕੁੜੀ ਦਿਲਰੋਜ਼ ਬਹੁਤ ਹੀ ਹਸੀ ਖੁਸ਼ੀ ਨਾਲ ਰਹਿੰਦੇ ਸਨ। ਦਿਲਰੋਜ਼ ਘਰ ਵਿੱਚ ਸਭ ਤੋਂ ਛੋਟੀ ਬੱਚੀ ਤੇ ਸਾਰਿਆਂ ਦੀ ਦੁਲਾਰੀ ਸੀ। ਘਰ ਵਿੱਚ ਸਾਰੇ ਹੀ ਉਸ ਨੂੰ ਬਹੁਤ ਪਿਆਰ ਕਰਦੇ ਸਨ। ਪਰ ਅਠਾਈ ਨਵੰਬਰ ਦੋ ਹਜ਼ਾਰ ਇੱਕੀ ਨੂੰ ਕੁਝ ਅਜਿਹਾ ਹੋਇਆ ਜਿਸ ਬਾਰੇ ਇਸ ਪਰਿਵਾਰ ਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਦਿਲਰੋਜ਼ ਦੁਪਹਿਰ ਨੂੰ ਆਪਣੇ ਘਰ ਦੇ ਬਾਹਰ ਖੇਡ ਰਹੀ ਹੁੰਦੀ ਹੈ। ਜਦੋਂ ਥੋੜ੍ਹੀ ਦੇਰ ਬਾਅਦ ਉਸ ਦੇ ਘਰ ਦੇ ਉਸ ਨੂੰ ਬੁਲਾਉਣ ਵਾਸਤੇ ਬਾਹਰ ਗਏ ਤਾਂ ਦੇਖਦੇ ਨੇ ਕਿ ਦਿਲਰੋਜ਼ ਬਾਹਰ ਹੈ ਹੀ ਨਹੀਂ। ਉਸ ਦੇ ਘਰ ਵਾਲੇ ਹੋਰ ਜਿਹੜੇ ਬੱਚੇ ਖੇਲ ਰਹੇ ਹੁੰਦੇ ਨੇ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਪਤਾ ਕਰਦੇ ਨੇ, ਪਰ ਦਿਲਰੋਜ਼ ਕਿਤੇ ਵੀ ਨਹੀਂ ਮਿਲਦੀ। ਸਮਾਂ ਬੀਤ ਰਿਹਾ ਸੀ, ਚਿੰਤਾ ਵੀ ਵੱਧਦੀ ਜਾ ਰਹੀ ਸੀ, ਪਰ ਦਿਲਰੋਜ਼ ਦਾ ਕਿਤੇ ਵੀ ਪਤਾ ਨਹੀਂ ਚੱਲਦਾ। ਦਿਲਰੋਜ਼ ਅਕਸਰ ਹੀ ਬਾਹਰ ਖੇਡਿਆ ਕਰਦੀ ਸੀ, ਪਰ ਅਜਿਹਾ ਪਹਿਲੀ ਵਾਰ ਹੋਇਆ ਸੀ ਕਿ ਆਖਿਰ ਉਹ ਕਿਤੇ ਗਾਇਬ ਹੋ ਚੁੱਕੀ ਸੀ। ਹਰਪ੍ਰੀਤ ਸਿੰਘ ਖੁਦ ਪੰਜਾਬ ਪੁਲਿਸ ਦੇ ਵਿੱਚ ਹੈੱਡ ਕਾਂਸਟੇਬਲ ਸੀ। ਉਹ ਉਸ ਸਮੇਂ ਡਿਊਟੀ ਤੇ ਸਨ ਜਿਸ ਸਮੇਂ ਘਰ ਵਿੱਚ ਫੋਨ ਆਇਆ ਕਿ ਦਿਲਰੋਜ਼ ਕਿਤੇ ਨਹੀਂ ਮਿਲ ਰਹੀ।
ਹਰਪ੍ਰੀਤ ਸਿੰਘ ਨੂੰ ਤੁਰੰਤ ਇਹ ਪਤਾ ਚੱਲ ਗਿਆ ਕਿ ਸਿਚੁਏਸ਼ਨ ਖਰਾਬ ਹੈ। ਇਸ ਲਈ ਉਹਨਾਂ ਨੇ ਆਪਣੇ ਪੁਲਿਸ ਦੇ ਸਾਥੀਆਂ ਨੂੰ ਉਸੇ ਟਾਈਮ ਹੀ ਖਬਰ ਕਰ ਦਿੱਤੀ ਕਿ ਤੁਸੀਂ ਜਾ ਕੇ ਘਰ ਵਿੱਚ ਦੇਖੋ। ਜਦੋਂ ਪੁਲਿਸ ਦੀ ਇੱਕ ਟੀਮ ਘਰ ਪਹੁੰਚਦੀ ਹੈ ਤੇ ਉਸ ਤੋਂ ਪਹਿਲਾਂ ਹੀ ਘਰ ਵਾਲੇ ਤੇ ਆਸ-ਪੜੋਸ ਦੇ ਲੋਕ ਦਿਲਰੋਜ਼ ਨੂੰ ਲੱਭ ਰਹੇ ਹੁੰਦੇ ਨੇ। ਜਦੋਂ ਪੁਲਿਸ ਵਾਲੇ ਉਸ ਜਗ੍ਹਾ ਦੇ ਸੀਸੀਟੀਵੀ ਜਿਹੜੇ ਉੱਥੇ ਲੱਗੇ ਹੁੰਦੇ ਨੇ ਉਹਨਾਂ ਨੂੰ ਖੰਗਾਲਦੀ ਹੈ ਤਾਂ ਉਹਨਾਂ ਨੂੰ ਇੱਕ ਫੋਟੋ ਦਿਖਦੀ ਹੈ ਇੱਕ ਲੇਡੀ ਦੀ, ਜੋ ਦਿਲਰੋਜ਼ ਨੂੰ ਆਪਣੀ ਸਕੂਟੀ ਤੇ ਬਿਠਾ ਕੇ ਲੈ ਜਾ ਰਹੀ ਹੁੰਦੀ ਹੈ। ਉਹ ਲੇਡੀ ਅੱਗੇ ਜਾ ਕੇ ਇੱਕ ਮੋੜ ਮੁੜਦੀ ਹੈ। ਪੁਲਿਸ ਅੱਗੇ ਵਾਲੀਆਂ ਸਾਰੀਆਂ ਸੀਸੀਟੀਵੀ ਫੁਟੇਜ ਨੂੰ ਦੇਖਦੀ ਹੈ, ਪਰ ਉਹਨਾਂ ਨੂੰ ਅੱਗੇ ਉਹ ਲੇਡੀ ਜਾਂਦੀ ਹੋਈ ਕਿਤੇ ਵੀ ਨਹੀਂ ਦਿਖਦੀ। ਜਦੋਂ ਪੁਲਿਸ ਇਹ ਸੀਸੀਟੀਵੀ ਫੁਟੇਜ ਦੇਖਣ ਤੋਂ ਬਾਅਦ ਦਿਲਰੋਜ਼ ਦੇ ਘਰ ਪਹੁੰਚਦੀ ਹੈ ਤਾਂ ਉਹ ਸ਼ੌਕ ਹੋ ਜਾਂਦੇ ਨੇ, ਕਿਉਂਕਿ ਜਿਹੜੀ ਉਹ ਫੋਟੋ ਦੇ ਵਿੱਚ ਲੇਡੀ ਹੁੰਦੀ ਹੈ, ਉਹ ਲੇਡੀ ਉਸ ਘਰ ਵਿੱਚ ਪਹਿਲਾਂ ਤੋਂ ਹੀ ਮੌਜੂਦ ਹੁੰਦੀ ਹੈ ਤੇ ਉਹ ਵੀ ਓਨੀ ਹੀ ਪਰੇਸ਼ਾਨ ਹੁੰਦੀ ਹੈ ਜਿੰਨੀ ਦਿਲਰੋਜ਼ ਦੇ ਘਰ ਵਾਲੇ ਉਸ ਨੂੰ ਲੱਭਣ ਦੇ ਲਈ ਪਰੇਸ਼ਾਨ ਸਨ। ਇਹ ਲੇਡੀ ਦਾ ਨਾਮ ਸੀ ਨੀਲਮ ਤੇ ਇਹ ਨੀਲਮ ਦਿਲਰੋਜ਼ ਦੇ ਘਰ ਦੇ ਸਾਹਮਣੇ ਹੀ ਰਹਿੰਦੀ ਸੀ। ਜਦੋਂ ਨੀਲਮ ਦੇ ਮੁੰਡੇ ਨੂੰ ਵੀ ਪੁੱਛਿਆ ਗਿਆ ਤਾਂ ਉਸਨੇ ਵੀ ਦੱਸਿਆ ਸੀ ਕਿ ਮੰਮੀ ਦਿਲਰੋਜ਼ ਨੂੰ ਸਕੂਟੀ ਤੇ ਬਿਠਾ ਕੇ ਕਿਤੇ ਲੈ ਗਈ ਸੀ। ਤੇ ਜਦੋਂ ਪੁਲਿਸ ਨੇ ਨੀਲਮ ਨੂੰ ਫੋਨ ਕਰਕੇ ਪੁੱਛਿਆ ਸੀ ਤਾਂ ਨੀਲਮ ਨੇ ਇਸ ਗੱਲ ਤੋਂ ਸਾਫ਼-ਸਾਫ਼ ਮਨਾ ਕਰ ਦਿੱਤਾ। ਪੁਲਿਸ ਨੂੰ ਇਸ ਗੱਲ ਤੋਂ ਨੀਲਮ ਤੇ ਸ਼ੱਕ ਹੋ ਜਾਂਦਾ ਹੈ। ਪੁਲਿਸ ਨੀਲਮ ਤੋਂ ਪੁੱਛਗਿੱਛ ਸ਼ੁਰੂ ਕਰਦੀ ਹੈ, ਪਰ ਪੁਲਿਸ ਨੂੰ ਨਾ ਤਾਂ ਨੀਲਮ ਕੋਈ ਸਹੀ ਜਾਣਕਾਰੀ ਦਿੰਦੀ ਹੈ ਤੇ ਨਾ ਹੀ ਇਹ ਦੱਸਦੀ ਹੈ ਕਿ ਆਖਰ ਦਿਲਰੋਜ਼ ਹੈ ਕਿੱਥੇ। ਫਿਰ ਫਾਈਨਲੀ ਪੁਲਿਸ ਨੀਲਮ ਨੂੰ ਉਸ ਦੀ ਸੀਸੀਟੀਵੀ ਫੁਟੇਜ ਵਿਖਾਉਂਦੀ ਹੈ ਤੇ ਜਦੋਂ ਇਸ ਸੀਸੀਟੀਵੀ ਫੁਟੇਜ ਦੇਖਦੀ ਹੈ ਤਾਂ ਨੀਲਮ ਨੂੰ ਹੁਣ ਲੱਗ ਜਾਂਦਾ ਹੈ ਕਿ ਉਹਦਾ ਸਾਰਾ ਭਾਂਡਾ ਫੁੱਟ ਚੁੱਕਿਆ ਹੈ। ਫਿਰ ਨੀਲਮ ਕਹਿੰਦੀ ਹੈ ਕਿ ਚਲੋ ਮੈਂ ਤੁਹਾਨੂੰ ਉਸ ਜਗ੍ਹਾ ਤੇ ਲੈ ਕੇ ਚੱਲਦੀ ਹਾਂ। ਨੀਲਮ ਦਿੱਲੀ ਅੰਮ੍ਰਿਤਸਰ ਹਾਈਵੇ ਤੇ ਪੁਲਿਸ ਨੂੰ ਲੈ ਕੇ ਚੱਲਦੀ ਹੈ, ਜਿੱਥੇ ਉਸ ਨੂੰ ਸੀਸੀਟੀਵੀ ਦੇ ਵਿੱਚ ਦੇਖਿਆ ਗਿਆ ਸੀ। ਪੁਲਿਸ ਨੂੰ ਇਹ ਪੂਰਾ ਕੌਨਫੀਡੈਂਸ ਸੀ ਕਿ ਇੰਨੀ ਜਲਦੀ ਜੇਕਰ ਇਸ ਨੂੰ ਫੜਿਆ ਗਿਆ ਹੈ ਤਾਂ ਇਹਦਾ ਮਤਲਬ ਹੈ ਕਿ ਬੱਚੀ ਸਹੀ ਸਲਾਮਤ ਹੋਵੇਗੀ। ਨੀਲਮ ਸਿਮਲਾਪੁਰੀ ਤੋਂ ਜਿੱਥੇ ਦਿਲਰੋਜ਼ ਦਾ ਘਰ ਸੀ, ਉਸ ਜਗ੍ਹਾ ਤੋਂ ਲਗਭਗ ਤੇਰਾਂ ਕਿਲੋਮੀਟਰ ਦੂਰ ਇੱਕ ਸੁੰਨਸਾਨ ਇਲਾਕੇ ਦੇ ਵਿੱਚ ਪੁਲਿਸ ਨੂੰ ਲੈ ਕੇ ਜਾਂਦੀ ਹੈ। ਉੱਥੇ ਜਾ ਕੇ ਇੱਕ ਸੁੰਨਸਾਨ ਇਲਾਕੇ ਦੇ ਵਿੱਚ ਨੀਲਮ ਲਗਭਗ ਪੰਜਾਹ ਮੀਟਰ ਦੂਰ ਇੱਕ ਪਲੋਟ ਦੇ ਵੱਲ ਇਸ਼ਾਰਾ ਕਰਦੀ ਹੈ, ਪਰ ਇਹ ਕਿਸੇ ਨੂੰ ਵੀ ਨਹੀਂ ਪਤਾ ਸੀ ਕਿ ਉਸ ਪਲੋਟ ਦੇ ਵਿੱਚ ਕੁਝ ਇੰਨਾ ਭਿਆਨਕ ਦਿਖਣ ਵਾਲਾ ਸੀ ਜੋ ਕਿਸੇ ਨੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਸੀ। ਨੀਲਮ ਨੇ ਜਿਸ ਜਗ੍ਹਾ ਵੱਲ ਇਸ਼ਾਰਾ ਕੀਤਾ ਸੀ, ਉਹ ਜਗ੍ਹਾ ਇੱਕ ਪਲੋਟ ਦੇ ਵਿੱਚ ਮਿੱਟੀ ਦਾ ਢੇਰ ਸੀ, ਜਿਸ ਤਰ੍ਹਾਂ ਕਿਸੇ ਨੇ ਤਾਜ਼ਾ-ਤਾਜ਼ਾ ਇੱਕ ਗੱਡਾ ਖੋਦਿਆ ਹੋਵੇ ਤੇ ਉਸ ਦੇ ਉੱਪਰ ਮਿੱਟੀ ਪਾਈ ਹੋਵੇ। ਉਸ ਗੱਡੇ ਦੇ ਕੋਲ ਦਿਲਰੋਜ਼ ਦੇ ਬੂਟਾਂ ਦੇ ਨਿਸ਼ਾਨ ਸੀ। ਦਿਲਰੋਜ਼ ਦਾ ਪਿਤਾ ਆਪਣੇ ਕੰਮ ਕਮਾਉਂਦੇ ਹੱਥਾਂ ਦੇ ਨਾਲ ਉਹ ਮਿੱਟੀ ਨੂੰ ਹਟਾਉਣਾ ਸ਼ੁਰੂ ਕਰਦਾ ਹੈ ਤੇ ਥੋੜ੍ਹੀ ਜਿਹੀ ਮਿੱਟੀ ਹਟਾਉਣ ਤੋਂ ਬਾਅਦ ਹਰਪ੍ਰੀਤ ਦੇ ਹੱਥ ਦੇ ਵਿੱਚ ਦਿਲਰੋਜ਼ ਦਾ ਹੱਥ ਆ ਜਾਂਦਾ ਹੈ।
ਦਰਅਸਲ ਨੀਲਮ ਨੇ ਉਸ ਮਾਸੂਮ ਦਿਲਰੋਜ਼ ਨੂੰ ਜਿੰਦਾ ਹੀ ਉਸ ਗੱਡੇ ਦੇ ਵਿੱਚ ਦਫਨ ਕਰ ਦਿੱਤਾ ਸੀ। ਦਿਲਰੋਜ਼ ਦੇ ਸਿਰ ਦੇ ਉੱਤੇ ਸੱਟ ਦਾ ਨਿਸ਼ਾਨ ਸੀ ਤੇ ਮੂੰਹ ਦੇ ਵਿੱਚ ਮਿੱਟੀ ਭਰੀ ਹੋਈ ਸੀ, ਪਰ ਉਹਦੀ ਜਿਹੜੀ ਬਾਡੀ ਸੀ ਉਹ ਗਰਮ ਸੀ, ਉਹਦੇ ਸਾਹ ਵੀ ਚੱਲ ਰਹੇ ਸੀ। ਲੋਕੀ ਇਸ ਉਮੀਦ ਦੇ ਨਾਲ ਉਸ ਨੂੰ ਡੀਐਮਸੀ ਹਸਪੀਟਲ ਦੇ ਵਿੱਚ ਲੈ ਕੇ ਗਏ ਕਿ ਸ਼ਾਇਦ ਦਿਲਰੋਜ਼ ਬਚ ਜਾਵੇ, ਪਰ ਅਫਸੋਸ, ਹਸਪੀਟਲ ਦੇ ਵਿੱਚ ਪਹੁੰਚਣ ਤੋਂ ਪਹਿਲਾਂ ਹੀ ਨੰਨੀ ਦਿਲਰੋਜ਼ ਇਸ ਦੁਨੀਆ ਨੂੰ ਛੱਡ ਚੁੱਕੀ ਸੀ। ਪੁਲਿਸ ਉਸ ਕ੍ਰਾਈਮ ਸੀਨ ਦੇ ਉੱਤੇ ਹੀ ਰੁਕਦੀ ਹੈ। ਉੱਥੇ ਹੀ ਉਹਨਾਂ ਨੂੰ ਇਸ ਕੇਸ ਦਾ ਚਸ਼ਮਦੀਦ ਗਵਾਹ ਦਿਖਦਾ ਹੈ, ਯਾਨੀ ਕਿ ਉਹ ਸੀ ਸਿਕਿਉਰਿਟੀ ਗਾਰਡ। ਇਹ ਉਹੀ ਸਿਕਿਉਰਿਟੀ ਗਾਰਡ ਸੀ ਜਿਸ ਦਾ ਜ਼ਿਕਰ ਅਸੀਂ ਵੀਡੀਓ ਦੇ ਸ਼ੁਰੂਆਤ ਵਿੱਚ ਕੀਤਾ ਸੀ। ਸਿਕਿਉਰਿਟੀ ਗਾਰਡ ਹਾਈਵੇ ਦੇ ਦੂਸਰੀ ਸਾਈਡ ਆਪਣੀ ਡਿਊਟੀ ਤੇ ਸੀ। ਉਸ ਸਿਕਿਉਰਿਟੀ ਗਾਰਡ ਨੂੰ ਪਹਿਲਾਂ ਤੋਂ ਹੀ ਪਤਾ ਲੱਗ ਗਿਆ ਸੀ ਕਿ ਸ਼ਾਇਦ ਉਹ ਜਿਹੜੀ ਪੁਲਿਸ ਆਈ ਹੈ ਉਹਦੇ ਕੋਲ ਉਸ ਬੱਚੀ ਕਰਕੇ ਹੀ ਆਈ ਹੈ, ਤੇ ਇਸ ਲਈ ਉਸ ਸਿਕਿਉਰਿਟੀ ਗਾਰਡ ਨੇ ਜੋ ਕੁਝ ਉਸਨੇ ਵੇਖਿਆ ਸੀ ਉਹ ਸਭ ਕੁਝ ਸੱਚ-ਸੱਚ ਦੱਸ ਦਿੱਤਾ। ਉਹ ਸਾਰੀ ਸਟੋਰੀ ਦੱਸਦਾ ਹੈ, ਪਰ ਬਾਅਦ ਵਿੱਚ ਅਫਸੋਸ ਵੀ ਕਰਦਾ ਹੈ ਕਿਉਂਕਿ ਪੁਲਿਸ ਵਾਲਿਆਂ ਨੇ ਕਿਹਾ ਕਿ ਜੇਕਰ ਉਹ ਦਸ ਮਿੰਟ ਪਹਿਲਾਂ ਆ ਜਾਂਦੇ ਤਾਂ ਸ਼ਾਇਦ ਦਿਲਰੋਜ਼ ਬਚ ਜਾਂਦੀ। ਇਸ ਲਈ ਉਹ ਸੋਚਦਾ ਹੈ ਕਿ ਸ਼ਾਇਦ ਉਸਨੇ ਸਮਾਂ ਰਹਿੰਦਿਆਂ ਉੱਥੇ ਜਾ ਕੇ ਉਸ ਬੱਚੀ ਨੂੰ ਕੱਢਿਆ ਹੁੰਦਾ ਤਾਂ ਸ਼ਾਇਦ ਉਹ ਅੱਜ ਜਿੰਦਾ ਹੁੰਦੀ। ਸਿਕਿਉਰਿਟੀ ਗਾਰਡ ਨੇ ਇਹ ਵੀ ਦੱਸਿਆ ਕਿ ਜਦੋਂ ਉਸ ਜਗ੍ਹਾ ਤੇ ਆਇਆ ਸੀ ਉਸਨੇ ਬੱਚੀ ਦੇ ਬੂਟਾਂ ਦੇ ਨਿਸ਼ਾਨ ਵੀ ਵੇਖੇ ਸੀ। ਫਿਰ ਉਹ ਵਾਪਸ ਜਾ ਕੇ ਆਪਣੇ ਉੱਚ ਅਧਿਕਾਰੀਆਂ ਨੂੰ ਦੱਸਦਾ ਹੈ। ਫਿਰ ਉਹ ਤਿੰਨੇ ਜਣੇ ਮਿਲ ਕੇ ਆਸ-ਪੜੋਸ ਦੇ ਇਲਾਕੇ ਦੇ ਵਿੱਚ ਛਾਣਬੀਨ ਵੀ ਕਰਦੇ ਨੇ, ਪਰ ਫਿਰ ਵੀ ਉਹਨਾਂ ਨੂੰ ਉਹ ਬੱਚੀ ਉੱਥੇ ਨਹੀਂ ਮਿਲਦੀ। ਫਿਰ ਉਹ ਸੋਚਦੇ ਨੇ ਕਿ ਸ਼ਾਇਦ ਉਸ ਲੇਡੀ ਨੇ ਉਸ ਬੱਚੀ ਨੂੰ ਕਿਸੇ ਨੂੰ ਵੇਚ ਦਿੱਤਾ ਹੋਵੇ, ਪਰ ਉਹਨਾਂ ਨੂੰ ਏਡੇ ਵੱਡੇ ਕਾਂਡ ਦਾ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ। ਤੇ ਹੁਣ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਆਖਰ ਉਹ ਕਿਹੜਾ ਕਾਰਨ ਸੀ, ਕਿਹੜੀ ਵਜ੍ਹਾ ਸੀ ਜਿਸ ਨੇ ਦਿਲਰੋਜ਼ ਦੀ ਜਾਨ ਲੈ ਲਈ, ਕਿਉਂਕਿ ਹਰਪ੍ਰੀਤ ਦੇ ਘਰਦਿਆਂ ਨੂੰ ਨੀਲਮ ਦੇ ਉੱਤੇ ਸ਼ਾਇਦ ਕਦੇ ਵੀ ਸ਼ੱਕ ਨਾ ਹੁੰਦਾ, ਕਿਉਂਕਿ ਉਹ ਉਹਨਾਂ ਦੀ ਗੁਆਂਢੀ ਸੀ ਤੇ ਬਲਕਿ ਉਹਦੇ ਵੀ ਦੋ ਬੱਚੇ ਸਨ ਤੇ ਦਿਲਰੋਜ਼ ਖੁਦ ਵੀ ਉਸ ਨੂੰ ਭੂਆ ਬੁਲਾਉਂਦੀ ਸੀ। ਜਦੋਂ ਪੁਲਿਸ ਨੇ ਨੀਲਮ ਕੋਲ ਇਸ ਦਾ ਕਾਰਨ ਪੁੱਛਿਆ ਤੇ ਇਹ ਕਾਰਨ ਵੀ ਸਾਰਿਆਂ ਨੂੰ ਹੈਰਾਨ ਕਰਨ ਵਾਲਾ ਸੀ। ਇੱਕ ਤਰਫ ਹਰਪ੍ਰੀਤ ਦੀ ਫਾਈਨੈਂਸ਼ੀਅਲ ਕੰਡੀਸ਼ਨ ਵਧੀਆ ਸੀ, ਪਰ ਦੂਸਰੀ ਤਰਫ ਨੀਲਮ ਇੱਕ ਡਿਵੋਰਸੀ ਸੀ ਤੇ ਉਹ ਆਪਣੇ ਬੱਚਿਆਂ ਨੂੰ ਲੈ ਕੇ ਆਪਣੇ ਮਾਤਾ-ਪਿਤਾ ਦੇ ਘਰ ਰਹਿ ਰਹੀ ਹੁੰਦੀ ਹੈ। ਹਰਪ੍ਰੀਤ ਦੇ ਦੋਨੇ ਬੱਚਿਆਂ ਨੂੰ ਆਸ-ਪੜੋਸ ਦੇ ਗੁਆਂਢੀ ਬਹੁਤ ਹੀ ਪਿਆਰ ਕਰਦੇ ਸਨ। ਕਦੀ ਕੋਈ ਉਹਨਾਂ ਵਾਸਤੇ ਮਠਿਆਈਆਂ ਲੈ ਕੇ ਆਉਂਦਾ, ਕਦੀ ਉਹਨਾਂ ਵਾਸਤੇ ਚੋਕਲੇਟ ਤੇ ਕਈ ਉਹਨਾਂ ਵਾਸਤੇ ਖਿਡੌਣੇ ਲੈ ਕੇ ਆਉਂਦਾ। ਪਰ ਦੂਸਰੀ ਤਰਫ ਨੀਲਮ ਦੇ ਜਿਹੜੇ ਬੱਚੇ ਸਨ ਉਹ ਥੋੜ੍ਹੇ ਸ਼ਰਾਰਤੀ ਸਨ। ਉਹਨਾਂ ਦੀਆਂ ਜ਼ਿਆਦਾਤਰ ਕੰਪਲੇਂਟਾਂ ਆਸ-ਪੜੋਸ ਤੋਂ ਮਿਲਦੀਆਂ ਰਹਿੰਦੀਆਂ ਸਨ ਤੇ ਡਿਵੋਰਸ ਹੋਣ ਤੋਂ ਬਾਅਦ ਨੀਲਮ ਫਾਈਨੈਂਸ਼ੀਅਲ ਤੌਰ ਤੇ ਬਹੁਤ ਵੀਕ ਹੋ ਚੁੱਕੀ ਸੀ ਤੇ ਉਹ ਆਪਣੇ ਬੱਚਿਆਂ ਨੂੰ ਉਹ ਸਾਰਾ ਕੁਝ ਨਹੀਂ ਦੇ ਪਾਉਂਦੀ ਸੀ ਜੋ ਉਹ ਦੇਖਦੀ ਸੀ ਗੁਰਪ੍ਰੀਤ ਦੇ ਘਰ।
ਉਹ ਅੰਦਰ ਹੀ ਅੰਦਰ ਜੈਲਸ ਫੀਲ ਕਰਨ ਲੱਗ ਪਈ ਤੇ ਇਹ ਸੋਚਦੀ ਰਹੀ ਕਿ ਉਸਦੇ ਬੱਚਿਆਂ ਨੂੰ ਕੋਈ ਚੋਕਲੇਟ ਜਾਂ ਖਿਡੌਣੇ ਕਿਉਂ ਨਹੀਂ ਦਿੰਦਾ। ਨੀਲਮ ਦੇ ਅੰਦਰ ਇਹ ਜਿਹੜੀ ਜੈਲਸ ਸੀ, ਜਲਨ ਸੀ, ਇੱਕ ਬਹੁਤ ਹੀ ਵੱਡਾ ਰੂਪ ਲੈ ਰਹੀ ਸੀ ਤੇ ਕਈਆਂ ਲੋਕਾਂ ਦਾ ਇਹ ਵੀ ਮੰਨਣਾ ਸੀ ਕਿ ਨੀਲਮ ਦੇ ਘਰ ਕਈ ਲੋਕਾਂ ਦਾ ਆਉਣਾ ਜਾਣਾ ਸੀ, ਕਿਉਂਕਿ ਉਹ ਇੱਕ ਤਲਾਕਸ਼ੁਦਾ ਸੀ ਤੇ ਲੋਕੀ ਉਸਦੇ ਕਰੈਕਟਰ ਦੇ ਉੱਤੇ ਵੀ ਕਈ ਤਰ੍ਹਾਂ ਦੇ ਸਵਾਲ ਉਠਾਉਂਦੇ ਸਨ। ਉਸ ਦੇ ਬਾਰੇ ਉਸਦੀ ਮਾਂ ਦੇ ਕੋਲ ਵੀ ਕੰਪਲੇਂਟ ਕਰਦੇ ਸਨ। ਇਸ ਲਈ ਨੀਲਮ ਨੇ ਘਰ ਤੋਂ ਦੂਰ ਕਿਤੇ ਹੋਰ ਏਰੀਏ ਦੇ ਵਿੱਚ ਰਹਿਣ ਦਾ ਫੈਸਲਾ ਕਰ ਲਿਆ ਸੀ ਤੇ ਦਿਨ ਸੀ ਅਠਾਈ ਨਵੰਬਰ ਦੋ ਹਜ਼ਾਰ ਇੱਕੀ ਦਾ, ਦੁਪਹਿਰ ਦੇ ਢਾਈ ਵਜੇ ਸਨ ਤੇ ਨੀਲਮ ਦਾ ਸਾਰਾ ਸਮਾਨ ਪੈਕ ਹੋ ਕੇ ਦੂਸਰੀ ਜਗ੍ਹਾ ਸ਼ਿਫਟ ਹੋਣ ਹੀ ਜਾ ਰਿਹਾ ਸੀ। ਪਰ ਉਹਦੇ ਮਨ ਦੇ ਵਿੱਚ ਘਰ ਜਾਣ ਤੋਂ ਨਾਰਾਜ਼ਗੀ ਤੇ ਸਾਰਿਆਂ ਕੋਲ ਬਦਲਾ ਲੈਣ ਦੀ ਹਜੇ ਵੀ ਦਿਲ ਦੇ ਵਿੱਚ ਚਾਹਤ ਸੀ। ਉਸ ਦਿਨ ਬਸ ਉਹ ਆਪਣਾ ਘਰ ਛੱਡ ਕੇ ਜਾ ਹੀ ਰਹੀ ਹੁੰਦੀ ਹੈ ਕਿ ਬਾਹਰ ਉਸਨੇ ਦਿਲਰੋਜ਼ ਨੂੰ ਵੇਖ ਲਿਆ। ਨੀਲਮ ਨੇ ਦਿਲਰੋਜ਼ ਨੂੰ ਆਪਣੀ ਸਕੂਟੀ ਤੇ ਬਿਠਾ ਲਿਆ, ਪਰ ਮਾਸੂਮ ਦਿਲਰੋਜ਼ ਨੂੰ ਕੀ ਪਤਾ ਸੀ ਕਿ ਉਹ ਜਿਹੜੀ ਨੀਲਮ ਉਸਦੀ ਭੂਆ, ਅੱਜ ਉਸਦੀ ਭੂਆ ਨਹੀਂ ਸੀ, ਬਲਕਿ ਉਸਦੇ ਅੰਦਰ ਇੱਕ ਸ਼ੈਤਾਨ ਬਸ ਚੁੱਕਿਆ ਸੀ। ਫਿਰ ਕੀ ਸੀ, ਇੱਕ ਹਾਈਵੇ ਤੇ ਦੂਰ ਜਾਣ ਤੋਂ ਬਾਅਦ ਉਸ ਨੂੰ ਇੱਕ ਸੁੰਨਸਾਨ ਇਲਾਕਾ ਦਿਖਿਆ ਤੇ ਉਹ ਉਸ ਕੱਚੇ ਰਸਤੇ ਤੋਂ ਹੁੰਦਿਆਂ ਹੋਇਆਂ ਉਸ ਪਲੋਟ ਦੇ ਵਿੱਚ ਲੈ ਗਈ। ਪਹਿਲਾਂ ਉਸਨੇ ਉੱਥੇ ਪਈ ਇੱਕ ਇੱਟ ਦੇ ਨਾਲ ਦਿਲਰੋਜ਼ ਦੇ ਸਿਰ ਦੇ ਉੱਤੇ ਵਾਰ ਕੀਤਾ। ਜਦੋਂ ਉਹ ਰੋਣ ਲੱਗ ਪਈ ਤੇ ਫਿਰ ਉਹਦੇ ਮੂੰਹ ਦੇ ਵਿੱਚ ਰੇਤ ਮਿੱਟੀ ਭਰ ਕੇ ਉਸ ਨੂੰ ਜਿੰਦਾ ਹੀ ਉਸ ਗੱਡੇ ਦੇ ਵਿੱਚ ਦਫਨ ਕਰ ਦਿੱਤਾ। ਦਿਲਰੋਜ਼ ਦੀ ਜਾਨ ਦਮ ਘੁੱਟਣ ਦੇ ਨਾਲ ਹੋਈ ਸੀ ਤੇ ਇਹੀ ਸਭ ਉਸ ਦੀ ਪੋਸਟਮਾਰਟਮ ਰਿਪੋਰਟ ਦੇ ਵਿੱਚ ਵੀ ਆਇਆ। ਮਾਸੂਮ ਦਿਲਰੋਜ਼ ਨੀਲਮ ਦੀ ਸ਼ੈਤਾਨੀ ਦਿਮਾਗ ਦਾ ਸ਼ਿਕਾਰ ਹੋ ਗਈ। ਨੀਲਮ ਨੇ ਪੂਰੇ ਇਨਸਾਨੀਅਤ ਨੂੰ ਸ਼ਰਮਿੰਦਾ ਕਰ ਦਿੱਤਾ, ਜਦਕਿ ਉਹਦੇ ਖੁਦ ਦੇ ਦੋ ਬੱਚੇ ਸੀ। ਇਸ ਲਈ ਬਾਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਇੱਕ ਫਾਈਨਲ ਜੱਜਮੈਂਟ ਦੇ ਵਿੱਚ ਸੈਸ਼ਨ ਕੋਰਟ ਨੇ ਇਸ ਕੇਸ ਨੂੰ rarest of rare case declare ਕੀਤਾ। ਕੋਰਟ ਨੇ ਇਸ ਨੂੰ ਪ੍ਰੀ ਪਲਾਨ ਤੇ ਇੱਕ ਕਰੂਅਲ ਮਾਈਂਡਸੈਟ ਦੇ ਨਾਲ ਕੀਤਾ ਹੋਇਆ ਕਤਲ ਦੱਸਿਆ ਤੇ ਦਿਲਰੋਜ਼ ਦੇ ਕਾਤਲ ਨੂੰ, ਯਾਨੀ ਕਿ ਨੀਲਮ ਨੂੰ ਫਾਂਸੀ ਦੀ ਸਜ਼ਾ ਸੁਣਾਈ। ਨੀਲਮ ਉਸ ਕੋਰਟ ਦੇ ਵਿੱਚ ਹੀ ਰੋਣ ਤੇ ਕੁਰਲਾਉਣ ਲੱਗ ਪਈ ਤੇ ਆਪਣੇ ਦੋਨਾਂ ਬੱਚਿਆਂ ਦਾ ਹਵਾਲਾ ਦੇਣ ਲੱਗ ਪਈ ਕਿ ਉਹਨਾਂ ਦਾ ਪਾਲਣ ਪੋਸ਼ਣ ਕੌਣ ਕਰੇਗਾ। ਦਿਲਰੋਜ਼ ਦੇ ਪੇਰੈਂਟਸ ਨੇ ਜਦੋਂ ਇਹ ਫੈਸਲਾ ਸੁਣਿਆ ਤਾਂ ਉਹਨਾਂ ਨੇ ਕੋਰਟ ਦਾ ਧੰਨਵਾਦ ਕੀਤਾ, ਕਿਉਂਕਿ ਉਹਨਾਂ ਨੂੰ ਇਨਸਾਫ ਮਿਲ ਚੁੱਕਿਆ ਸੀ। ਇਹ ਸੀ ਇੱਕ ਨੰਨੀ ਜਿਹੀ ਦਿਲਰੋਜ਼ ਦੀ ਕਹਾਣੀ। ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।